ਪਿੰਡ ਨਾਨੋ ਮਜਾਰਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਅਮਰੀ ਜੀ ਸਰਕਾਰ ਜੀ ਦਾ ਸਾਲਾਨਾ ਜੋੜ ਮੇਲਾ ਦਰਬਾਰ ਦੇ ਮੁੱਖ ਸੇਵਾਦਾਰ ਸਰਦਾਰਾ ਜੀ ਦੀ ਯੋਗ ਅਗਵਾਈ ਹੇਠ ਅਤੇ ਪ੍ਰਬੰਧਕ ਕਮੇਟੀ ਦੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਮੇਲੇ ਦੌਰਾਨ ਦਰਬਾਰ ਦੀ ਪ੍ਰਬੰਧਕ ਕਮੇਟੀ ਵੱਲੋਂ ਸਵੇਰੇ 11 ਵਜੇ ਝੰਡੇ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ। ਉਪਰੰਤ ਚਾਦਰਾਂ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ। ਕਮੇਟੀ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਸਵੇਰ ਤੋਂ ਹੀ ਚੱਲਦੀਆਂ ਅਤੇ ਚਾਹ ਪਕੌੜੇ ਦਾ ਲੰਗਰ ਸਵੇਰੇ ਤੋਂ ਵਰਤਿਆ ਜਾ ਰਿਹਾ ਹੈ। ਬਾਅਦ ਦੁਪਹਿਰ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਪ੍ਰਬੰਧਕ ਕਮੇਟੀ ਵੱਲੋਂ ਦਿੱਤੇ ਸਹਿਯੋਗ ਲਈ ਸਹਿਯੋਗੀ ਸੱਜਣਾਂ ਦਾ ਧੰਨਵਾਦ ਕੀਤਾ ਅਤੇ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਚੈਨਲ ਦੀ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਬਹੁਤ ਬਹੁਤ ਧੰਨਵਾਦ।
ਮੇਰੀ ਲੱਖ ਦਾਤਾ ਸਰਕਾਰ, ਸਾਡਾ ਬੇੜਾ ਕਰ ਦੋ ਪਾਰ, ਆਈਏ ਬਾਰ ਬਾਰ ਬਾਰ। ਆਈਏ ਬਾਰ ਬਾਰ ਬਾਰ, ਆਈਏ ਬਾਰ ਬਾਰ ਬਾਰ। ਮੇਰੀ ਲੱਖ ਦਾਤਾ ਸਰਕਾਰ, ਸਾਡਾ ਬੇੜਾ ਕਰ ਦੋ ਪਾਰ, ਆਈਏ ਬਾਰ ਬਾਰ ਬਾਰ। ਆਈਏ ਬਾਰ ਬਾਰ ਬਾਰ, ਆਈਏ ਬਾਰ ਬਾਰ ਬਾਰ। ਤੈਨੂੰ ਲਾਲਾਂ ਵਾਲਾ ਕਹਿੰਦੇ, ਤੇਰੇ ਭਰੇ ਖਜ਼ਾਨੇ ਰਹਿੰਦੇ।
ਲਾਲਾਂ ਵਾਲਾ ਕਹਿੰਦੇ, ਤੇਰੇ ਭਰੇ ਖਜ਼ਾਨੇ ਰਹਿੰਦੇ।
ਤੇਰੇ ਦਰ ਤੇ ਆ ਕੇ ਬਹਿੰਦੇ, ਮੂੰਹੋਂ ਇਹੋ ਗੱਲ ਨੇ ਕਹਿੰਦੇ, ਆਈਏ ਬਾਰ ਬਾਰ ਬਾਰ।
ਆਈਏ ਬਾਰ ਬਾਰ ਬਾਰ।
ਮੇਰੀ ਲੱਖ ਦਾਤਾ ਸਰਕਾਰ, ਸਾਡਾ ਬੇੜਾ ਕਰ ਦੋ ਪਾਰ।
ਆਈਏ ਬਾਰ ਬਾਰ ਬਾਰ, ਆਈਏ ਬਾਰ ਬਾਰ ਬਾਰ।
ਦਰ ਤੇ ਬਣ ਕੇ ਆਏ ਸਵਾਲੀ, ਪੀਰਾ ਮੋੜੀਂ ਨਾ ਤੂੰ ਖਾਲੀ।
ਦਰ ਤੇ ਬਣ ਕੇ ਆਏ ਸਵਾਲੀ, ਪੀਰਾ ਮੋੜੀਂ ਨਾ ਤੂੰ ਖਾਲੀ।
ਅੱਜ ਤੂੰ ਰੱਖ ਲੈ ਸਾਡੀ ਲਾਲੀ, ਤੈਨੂੰ ਕਹਿੰਦੇ ਨੇ ਲਜਪਾਲੀ, ਆਈਏ।
ਜੋ ਤੇਰੇ ਦਰ ਤੇ ਸੰਗਤ ਆਈ ਹੈ, ਸਾਰਿਆਂ ਦੀਆਂ ਹਾਜ਼ਰੀਆਂ ਕਬੂਲ ਕਰਨੀਆਂ। ਅਸੀਂ ਤੁਹਾਡੇ ਬੱਚੇ ਆ, ਤੁਸੀਂ ਬਖਸ਼ਣ ਯੋਗ ਹੈ ਲੱਖਾਂ ਦੇ ਦਾਤਾ ਸੱਚੀ ਸੁਲਤਾਨ ਕੱਚੀ ਘੋੜੀ ਤੇ ਸਵਾਰ।
ਬੇੜਾ ਕਰ ਦੋ ਪਾਰ।
ਧੰਨ ਬਾਬਾ ਅਮਰੀ ਮਹਾਮਾਈ ਸਭ ਦੇ ਭਾਈਓ ਠੰਡੇ ਝੋਲੇ ਦੇਣੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਸਾਡੀ ਇਹ ਫਰਿਆਦ ਤੇਰੇ ਅੱਗੇ, ਤੇਰੀ ਫਰਿਆਦ ਦਰਗਾਹ ਅੱਗੇ। ਅਸੀਂ ਤੁਹਾਡੇ ਅੱਗੇ ਬੱਚੇ ਆ, ਅਰਦਾਸ ਕਰਦੇ ਹਾਂ, ਭੁੱਲ ਚੁੱਕ ਮਾਫ ਕਰਨੀ ਹੈ, ਸਾਡੀਆਂ ਹਾਜ਼ਰੀਆਂ ਕਬੂਲ ਕਰਨੀਆਂ। ਜੋ ਵੀ ਮਾੜਾ ਮੋਟਾ ਤਿਲ ਫੁੱਲ ਲੈ ਕੇ ਆਏ ਆ, ਸਾਰਿਆਂ ਦੀਆਂ ਹਾਜ਼ਰੀਆਂ ਲਾਉਣੀਆਂ। ਅਸੀਂ ਭੁੱਲਣਹਾਰ ਆ, ਅਸੀਂ ਗੁਰੂ ਦੇ ਸੇਵਕ ਆ, ਅਸੀਂ ਗੁਰੂ ਦੀ ਰੀਸ ਨਹੀਂ ਕਰ ਸਕਦੇ। ਜੋ ਸਾਡੇ ਗੁਰੂ ਨੇ ਕੀਤਾ, ਅੱਜ ਬਹੁਤ ਕੁਛ ਉਹਨਾਂ ਨੇ ਪ੍ਰਚਾਰ ਸੁਣਾਇਆ। ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਆ। ਇੱਕ ਮੇਰਾ ਸੇਵਕ ਤੁਹਾਨੂੰ ਪਤਾ ਹੋਣਾ, ਮੇਰੇ ਨਾਲ ਸੀਗਾ, ਜਿਹੜਾ ਜਜਾਲੀ ਪਿੰਡ ਰਹਿੰਦਾ ਸੀ, ਉਹ ਪੱਠੇ ਕੁਤਰਦਾ ਕੁਤਰਦਾ ਮੈਨੂੰ ਅਟੈਕ ਹੋ ਗਿਆ, ਨਹੀਂ ਤਾਂ ਮੇਰੇ ਬਰਾਬਰ ਖੜ ਜਾਂਦਾ ਸੀ। ਲੇਕਿਨ ਇਸ ਵੇਲੇ ਅਸੀਂ ਗੁਰੂ ਦੇ ਸਹਾਰਾ ਲੈ ਕੇ ਮਾਤਾ ਦੇ ਦਰਬਾਰ ਨੂੰ ਜਾ ਰਹੇ ਹਾਂ। ਜੋ ਵੀ ਕਿਸੇ ਤੇ ਮਿਹਰ ਹੁੰਦੀ ਹੈ, ਉਹ ਬਾਬਾ ਪੂਰੀਆਂ ਕਰਦਾ। ਸਭ ਦੀ ਆਸਾਂ ਮੁਰਾਦਾਂ ਬਾਬਾ ਪੂਰੀਆਂ ਕਰੇ। ਜੈ ਮਹਾਮਾਈ।
ਜੈ ਮਾ ਜੈ ਦਾਤਾ।
ਸੰਗਲ ਬੇੜੀਆਂ ਆਪ
ਕੋਈ ਨਾ, ਹੌਲੀ ਹੌਲੀ ਹੌਲੀ, ਮੱਥਾ ਟੇਕੋ ਹੌਲੀ। ਇੱਥੇ ਇੱਧਰ ਨੂੰ ਆਉਣਾ, ਇੱਧਰ ਨੂੰ ਆਉਣਾ। ਦਾਤਾ ਹੀ ਦਾਤਾ, ਦਾਤਾ ਹੀ ਦਾਤਾ, ਦਾਤਾ ਹੀ ਦਾਤਾ।
ਰੰਗੀਲੇ ਕਮਲ ਤੋਂ ਨਾਮ ਜਪਾਵੇਂ, ਨੰਨੂ ਕਮਲ ਨੂੰ ਗਲ ਲਾਵੇਂ, ਆਈਏ ਬਾਰ ਬਾਰ ਬਾਰ।
ਜੈ ਦਾਤਾ ਹੀ ਦਾਤਾ, ਦਾਤਾ। ਆਓ ਜੀ, ਮੱਥਾ ਟੇਕੋ।
ਲੱਖਾਂ ਦਾ ਦਾਤਾ ਮਹਾਮਾਈ ਤੇਰੀ ਸਦਾ ਹੀ ਜੈ।
ਸਦਾ ਦੇ
ਸਭ ਦੀਆਂ ਆਸਾਂ ਮੁਰਾਦਾਂ ਤੈਂ ਪੂਰੀਆਂ ਕਰਨੀਆਂ। ਜੋ ਤੇਰੇ ਦਰ ਤੇ ਆਏ ਆ, ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਤੂੰ ਭੁੱਲ ਚੁੱਕਾ ਮਾਫ ਕਰਨੀਆਂ। ਅਸੀਂ ਤੇਰੇ ਬੱਚੇ ਆ, ਸੇਵਕ ਆ, ਭੁੱਲਣਹਾਰ ਹੈ, ਤੂੰ ਬਖਸ਼ਣ ਯੋਗ ਹੈ।
ਦਾਤਾ ਹੀ ਦਾਤਾ, ਜੈ ਦਾਤਾ, ਜੈ ਦਾਤਾ, ਦਾਤਾ ਹੀ। ਹੌਲੀ ਹੌਲੀ ਹੌਲੀ।
ਹਾਂ, ਜੈ ਕਰੋ, ਜੈ।
ਸੇਵਕਾ ਇੱਧਰ ਆ ਬਈ ਗਿਆਨੀ,
ਆ ਜਾਓ ਜੀ, ਆ ਜਾਓ, ਇੱਧਰ ਆਓ ਜੀ। ਬਾਬਾ ਜੀ ਆਓ, ਲਾਗੇ ਨੂੰ ਆ ਜਾਓ, ਲਾਗੇ ਨੂੰ ਹੋਵੋ। ਸੇਵਾ ਡਿਊਟੀ ਚੱਲਦੀ ਸਾਡੀ, ਲਾਗੋ ਲਾਗੇ ਹੋਵੋ।
ਮਾਤਾ ਦੇ ਦਰਬਾਰ 'ਚ ਮੱਥਾ ਟੇਕ ਕੇ ਲਿਫਾਫੇ 'ਚ ਪਾ ਕੇ ਉੱਥੇ ਰੱਖਿਓ। ਅਸੀਂ ਆਪਣੇ ਆਪ ਹਾਜ਼ਰੀ ਲਾ ਲਈਏ, ਤੇਰੇ ਤੇ ਆਪਾਂ
ਚੱਲ ਫੜੋ ਫੜੋ ਸਿੱਪੀ, ਦੋ ਦਾਤੇ
ਡਰਨਾ ਨਹੀਂ।
ਦਾਤਾ ਹੀ।
ਬਾਬੇ ਦੇ ਦਰਬਾਰ ਆਇਆ ਸੇਵਕਾ, ਡਰਦਾ ਕਾਹਦੇ? ਹਰ ਬੀਬੀ
ਚਲ, ਜੈ ਮਹਾਮਾਈ, ਜੈ ਦਾਤਾ।
40-45 ਸਾਲ ਹੋ ਗਏ ਬੱਚਾ ਮੈਨੂੰ ਇੱਥੇ ਆਉਂਦੇ ਨੂੰ। ਜਦ ਬਾਬੇ ਦੇ ਦਰਬਾਰ ਤੇ ਆ ਗਏ ਤਾਂ ਸਭ ਕੁਛ ਛੱਡ, ਚੱਲ ਮੱਥਾ ਟੇਕ ਕੇ ਤੇ ਸੇਵਾ ਪਾ ਕੇ ਉੱਥੇ ਲਿਫਾਫੇ ਦੇ ਵਿੱਚ ਰੱਖਿਆ।
ਨੌ ਸਦਾ ਵਰਤਦਾ ਹੀ ਹੈ ਦਾਤਾ ਹੀ ਦਾਤਾ, ਦਾਤਾ ਹੀ ਜੈ ਦਾਤਾ, ਦਾਤਾ।
ਢੋਲੀ ਢੋਲ ਵਜਾ।
ਲਓ ਜੀ।
ਸੁਣੀ ਅੱਲਾ ਦੇ ਨਾਮ, ਨਬੀ ਦੇ ਨਾਮ, ਨਬੀ ਨਾਮ ਰਸੂਲ ਦੇ ਜੀ ਸੈਯਦਾ। ਪੀਰਾ ਦੇਵੀਂ ਦੁੱਧਾ ਪੁੱਤਾਂ ਤੇ ਦਾਨਾ, ਤੂੰ ਝੱਟ ਬੋੜੀ ਸੁਲਤਾਨਾ। ਭਰਵਾਸਾ ਤੇਰੀ ਜੱਚਦਾ ਜੀ ਸੈਯਦਾ। ਪੀਰਾ ਤੇਰਾ ਰੋਜ਼ਾ ਸੋਹਣਾ ਬਣਿਆ, ਹੀਰੇ ਲਾਲ ਜਵਾਹਰੀ ਰੋਜ਼ਾ ਜੜਿਆ। ਤਾਂ ਮੈਂ ਪੱਲਾ ਤੇਰਾ ਫੜਿਆ ਜੀ ਸੈਯਦਾ। ਭੈਰੋਂ ਜਤੀ ਤੇਰੀ ਛਿਟੀ ਫਿਰੀ ਸੰਸਾਰੇ, ਚੁੱਕ ਲੱਥੀਆਂ ਕੂਟਾਂ ਚਾਰੇ। ਤੇਰੇ ਵਜਨ ਟਲ ਤੇ ਘੜਿਆਲੀ ਤਾਂ ਜੇ ਮੌਜਾਂ ਮਾਣੀਆਂ ਜੀ ਸੈਯਦਾ। ਚਿੱਟੀਏ ਦਾੜ੍ਹੀਏ ਮੇਰੇ ਪੀਰ ਦੀਏ ਪੱਗੇ, ਅਰਜ਼ਾਂ ਕਰਾਂ ਮੈਂ ਬਾਬਾ ਅਮਰੀ ਦੇ ਅੱਗੇ। ਜੇ ਹਫਰ ਜਾਂਦੀਆਂ ਵੇਲਾਂ ਨੂੰ ਫੜਨ ਲੱਗੇ ਜੀ ਸੈਯਦਾ। ਸੁਬਹ ਸ਼ਾਮ ਦੀਆਂ ਮਿਲ ਕਲਿਆਣਾਂ, ਤੇਰਾ ਜੀਵੇ ਮੀਆਂ ਰਾਣਾ। ਜਿਹਦੀਆਂ ਘਰ ਘਰ ਮਿਲਣ ਵਧਾਈਆਂ ਜੀ ਸੈਯਦਾ। ਪੀਰ ਜੀ ਤੇਰੀ ਖੁੰਡੀ ਫਿਰੀ ਸੰਸਾਰੇ, ਚੁੱਕ ਲੱਥੀਆਂ ਕੂਟਾਂ ਚਾਰੇ। ਤੇਰੇ ਵਜਨ ਟਲ ਤੇ ਘੜਿਆਲੀ ਤਾਂ ਜੇ ਮੌਜਾਂ ਮਾਣੀਆਂ ਜੀ ਸੈਯਦਾ।
ਪੀਰਾ ਤੂੰ ਇਕਨਾਂ ਨੂੰ ਬੜੇ ਕਰ ਬੈਠਿਆ, ਇਕਨਾਂ ਨੂੰ ਪੰਡ ਪਿਆ। ਤੂੰ ਝੂਠਿਆਂ ਦੀ ਬਾਤ ਨਹੀਂ ਪੁੱਛਦਾ, ਧੁਰ ਦਰਬਾਰ ਗਿਆ ਜੀ ਸਈਦਾ। ਖਾਨ ਟੋਡਾ ਔਖੀ ਵੇਲੇ ਦੇਵੀਂ ਕੁੱਲ ਨੂੰ ਮੋਢਾ। ਤੂੰ ਤਾਂ ਸਭ ਦੀਆਂ ਹੀ ਆਸਾਂ ਪੂਰੀਆਂ ਕਰਦਾ ਜੀ ਸਈਦਾ। ਪੀਰ ਜੀ ਮੈਂ ਹੂੰ ਸ਼ੇਖ ਤੇਰਾ, ਰੱਖੀਂ ਲਾਜ ਮੇਰੀ। ਜਿੱਥੇ ਨਾਮ ਤੇਰਾ ਹਾਜ਼ਰ ਹੋ ਕੇ ਪਾਸ ਖਲੋ ਕੇ, ਕੱਕੀ ਨੂੰ ਢੋ ਕੇ ਬੇੜੇ ਬੰਨੇ ਲਾ ਦੇ ਜੀ ਸਈਦਾ, ਛੇੜ ਘੋੜੀ ਵਾਲੀ ਸੁਲਤਾਨ। ਐ ਮੇਰੇ ਪੀਰੋਂ ਕੇ ਪੀਰ, ਪੀਰੋਂ ਕੇ ਪੀਰ, ਬਾਬਾ ਅਮਰੀ, ਲੱਖਾਂ ਦੇ ਦਾਤੇ, ਬਾਬਾ 11ਵੀਂ ਵਾਲੀ ਸਰਕਾਰ, ਬਾਬਾ ਪੰਜ ਪੀਰ, ਸਖੀ ਸਰਵਰ, ਸਖੀ ਸੁਲਤਾਨ। ਬਾਬਾ ਜੀ ਤੇਰੇ ਯਾਰ ਦੇ ਦਰਬਾਰ, ਕਰੀਂ ਮੁਸ਼ਕਲ ਆਸਾਨ, ਖਾੜੇ ਦੇ ਪਹਿਲਵਾਨ। ਜਲ ਤੂੰ ਜਲਾਲ ਤੂੰ, ਜਲ ਤੂੰ ਜਲਾਲ ਤੂੰ। ਬਾਬਾ ਜੀ ਭਾਰੀ ਪਈ ਦਾ ਯਾਰ ਤੂੰ, ਕੁਦਰਤ ਕਮਾਲ ਤੂੰ, ਸਭ ਦੇ ਬੇੜੇ ਤਾਰ ਤੂੰ, ਆਈ ਬਲਾ ਕੋ ਟਾਲ ਤੂੰ, ਸਭ ਦੇ ਕੰਮ ਸਵਾਰ ਤੂੰ, ਪੀਰ ਸੱਚੀ ਸਰਕਾਰ। ਖਵਾਜਾ ਚਿਸ਼ਤੀ, ਖਵਾਜਾ ਪਿਸ਼ਤੀ, ਖਵਾਜਾ ਚਿਸ਼ਤੀ, ਖਵਾਜਾ ਪਿਸ਼ਤੀ, ਖਵਾਜਾ ਵੈਸ ਕਾਨੀ। ਬਾਬਾ ਜੀ ਘੋੜੇ ਦੀ ਰਕਾਵਟ ਤੇ ਪੈਰ ਫੇਰ ਧਰਨਾ, ਪਹਿਲਾਂ ਸਭ ਸੰਗਤ ਦੀ ਆਸ ਮੁਰਾਦ ਪੂਰੀ ਕਰਨੀ। ਪੀਰ ਬੰਨਾ ਬਨੋਈ, ਪੀਰ ਬੰਨਾ ਬਨੋਈ, ਤਨ ਮਨ ਦੀ ਭੁੱਖ ਨਾ ਰਹੇ ਕੋਈ। ਸ਼ਾਹ ਦੌਲਾ ਦਰਿਆਈ। ਬਾਬਾ ਜੀ ਤੰਗੀ ਗਈ, ਖੁਸ਼ਹਾਲੀ ਆਈ, ਪੀਰ ਸੱਚੀ ਸਰਕਾਰ। ਬਠਿੰਡਾ ਸ਼ਹਿਰ ਰਤਨ ਕਾ। ਬਾਬਾ ਜੀ ਭੇਤ ਨਾ ਪਾਇਓ ਕਿਸੇ ਫਕੀਰ ਕੇ ਜਤਨ ਕਾ। ਮੱਝੀਂ ਬਖਸ਼ਵੇਂ ਘੋੜੀਆਂ। ਬਾਬਾ ਜੀ ਦੇਵੇਂ ਦੁੱਧਾਂ ਤੇ ਪੁੱਤਾਂ ਦੀਆਂ ਜੋੜੀਆਂ, ਪੀਰ ਸੱਚੀ ਸਰਕਾਰ। ਹੱਕ ਫਰੀਦ ਸ਼ੇਖ ਫਰੀਦ ਸ਼ੱਕਰਗੰਜ। ਬਾਬਾ ਜੀ ਨਾ ਰਹੇ ਦੁੱਖ ਤੇ ਨਾ ਰਹੇ ਰੰਜ। ਅਜਮੇਰ ਕੇ ਦਾਤਾ ਜਿੰਦਾ ਪੀਰ। ਬਾਬਾ ਜੀ ਸੁੱਕੀ ਨਦੀ ਵਗਾ ਦੇ ਨੀਰ। ਯਾ ਅਲੀ, ਯਾ ਅਲੀ। ਏ ਦਾਤਾ ਜੀ, ਜਿੱਥੇ ਤੇਰਾ ਨਾਮ ਲਿਆ ਕੁੱਲ ਬਲਾ ਟਲੀ ਸੱਚੀ ਸਰਕਾਰ। ਚਿਰਾਗ ਬਲੇ, ਚਿਰਾਗ ਬਲੇ, ਚਿਰਾਗ ਬਲੇ, ਬਲਾ ਟਲੇ, ਪੜ ਪੜ ਬਾਤਾਂ ਕੀਤੀਆਂ ਤੇ ਨਗਰੋਂ ਗਈ ਬਲਾ। ਦੋਨਾਂ ਜੀਆਂ ਦਾ ਖਸਮ ਖੁਦਾ ਬਾਬਾ 11ਵੀਂ ਵਾਲੀ ਸਰਕਾਰ, ਬਾਬਾ ਅਮਰੀ, ਬਾਬਾ ਪੰਜ ਪੀਰ, ਲੱਖ ਦਾਤਾ, ਲਾਲਾਂ ਵਾਲਾ ਪੀਰ, ਪੀਰੋ ਬਜ਼ੁਰਗੋ, ਦੇਵੀ ਦੇਵਤਿਓ, ਪੀਰੋ ਪੈਗੰਬਰੋ, ਔਲੀਓ ਮਸਤੋ, ਸੱਚੀ ਸਰਕਾਰ। ਖਵਾਜਾ ਰੱਤਾ, ਖਵਾਜਾ ਮੱਤਾ, ਖਵਾਜਾ ਰੱਤਾ, ਖਵਾਜਾ ਮੱਤਾ, ਚਾਂਦੀ ਦੀ ਸੇਜ ਸੋਨੇ ਦਾ ਪੱਕਾ, ਦੀਵਾ ਟੰਗੇ ਮੁਰਗੀ ਸ਼ਾਹ, ਆਟੇ ਕਾ ਦੀਵਾ, ਨਰਮੇ ਕੀ ਬੱਤੀ, ਬਾਬਾ ਜੀ ਤੇਰਾ ਘਿਓ ਕਾ ਚਿਰਾਗ, ਤੇਰੀ ਕਿਸ਼ਤੀ ਤੇਰਾ ਪੂਰ। ਬਾਬਾ ਜੀ ਪਾਰ ਲਗਾਈਂ ਆਪ ਹਜੂਰ। ਇਹ ਜਰਰੇ ਜਰਰੇ ਵਿੱਚੇ ਬਾਬਾ ਜੀ ਸਭ ਤੇਰਾ ਨੂਰ ਸੱਚੀ ਸਰਕਾਰ। ਤੇਰਾ ਪਾਣੀ ਪੀਏ, ਤੇਰਾ ਪਾਣੀ ਖਾਈਏ, ਤੇਰਾ ਪਾਣੀ ਪੀਏ, ਤੇਰਾ ਪਾਣੀ ਖਾਈਏ, ਤੇਰਾ ਪਾਣੀ ਉਸ ਨਾਮ ਰੱਬ ਕੋ ਦੀਏ। हाथ में पानी, मुख में नूर।
ਬਾਬਾ ਜੀ ਮੈਂ ਅਕੇਲਾ, ਮੰਜ਼ਿਲ ਦੂਰ ਪਾਰ ਲਗਾਈਂ ਆਪ ਹਜ਼ੂਰ, ਜਰਰੇ ਜਰਰੇ ਵਿੱਚੇ ਬਾਬਾ ਜੀ ਸਭ ਤੇਰਾ ਨੂਰ। ਅੱਲਾ ਮੇਰੀ ਤਸਬੀਹ, ਅੱਲਾ ਮੇਰੀ ਤਸਬੀਹ, ਨਬੀ ਮੇਰਾ ਨੂਰ। ਦੁਆ ਕਰਾਂ ਖਵਾਜਾ ਪੀਰ ਦੀ, ਬਾਬਾ ਜੀ ਇਹ ਕਰੀਂ ਮਨਜ਼ੂਰ। ਤੇਰੇ ਆਸੇ ਪਾਸੇ ਮੱਕਾ, ਤੁਸੀਂ ਵਿੱਚ ਮਦੀਨੇ ਛਾਇਓ। ਮੈਂ ਬਲਿਹਾਰੀ ਖਵਾਜਾ ਖਿਜ਼ਰ ਦੇ, ਜਿਨੇ ਗੜੂਏ ਘਾਟ ਬਣਾਇਓ। ਪੀਰ ਸੱਚੀ ਸਰਕਾਰ, ਅਰਸ਼ ਤੂੰ ਫਰਸ਼ ਤੂੰ, ਅਰਸ਼ ਤੂੰ ਫਰਸ਼ ਤੂੰ, ਬਾਗੀ ਤੂੰ ਰਾਹੀ ਤੂੰ, ਨਿੱਤਰ ਜਾਮੇ ਖੁਦਾ। ਦੋਨਾਂ ਜੀਆਂ ਦਾ ਖਸਮ ਖੁਦਾ ਬਾਬਾ ਅਮਰੀ ਲੱਖਾਂ ਦੇ ਦਾਤੇ, ਬਾਬਾ ਪੰਜ ਪੀਰ, ਬਾਬਾ ਗੌਸ ਪਾਕ, ਜਿਨ੍ਹਾਂ ਨੇ 12 ਸਾਲਾਂ ਦੇ ਡੁੱਬਿਆ ਬੇੜੇ ਬੰਨੇ ਲਾਏ। ਪੀਰ ਸੱਚੀ ਸਰਕਾਰ ਦਾਤਾ ਜੀ, ਦੁੱਧ ਵਾਲੇ ਦੁੱਧ ਦੇਈਂ ਤੇ ਪੁੱਤ ਵਾਲੇ ਨੂੰ ਪੁੱਤ ਦੇਈਂ, ਤੰਦਰੁਸਤੀਆਂ ਦੇ ਬਲ ਬਖਸ਼ਣੇ, ਸੱਤਿਆ ਸੰਤੋਖ ਬਖਸ਼ਣਾ, ਇੱਜ਼ਤ ਮਾਣ ਬਖਸ਼ਣਾ। ਜੋ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ, ਤਾਂ ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਨਾਗਾਂ ਵਾਲੀ, ਸ਼ਾਂਗਾਂ ਵਾਲੀ, ਭੈਰੋਂ ਵਾਲੀ, ਜੋ ਤੈਨੂੰ ਧਿਆਵੇ, ਬਾਬਾ ਜੀ ਸਦਾ ਹੀ ਸੁਖ ਪਾਵੇ। ਪੀਰ ਸੱਚੀ ਸਰਕਾਰ, आपके जगह जगह का मेघ, मेघ का मंडल, मंडल का महाकाल, महाकाल ਕਾ ਬਾਬਾ ਸਦਵਲੀ ਦਾਨੋ, ਥੜੇ ਵਾਲੀ ਸਰਕਾਰ, ਆਕਾਸ਼ ਵਿੱਚ ਬੋਦੀ ਪਤਾਲ ਵੀ ਜੜ੍ਹਾਂ ਬਾਬਾ ਜੀ ਤੁਹਾਡੇ ਬੱਤੀਆਂ ਚੰਮਾਂ ਦੀ ਤਰਾਗੀ ਪਾਈ। ਇਹ ਬਾਬਾ ਜੀ ਤੁਹਾਡੇ ਫੇਰ ਵੀ ਗੰਢ ਨਾਈ। ਪੀਰ ਸੱਚੀ ਸਰਕਾਰ, ਈਰਾ ਪੀਰਾ ਹਜ਼ਰਤ ਪੀਰਾ, ਈਰਾ ਮੀਰਾ ਹਜ਼ਰਤ ਪੀਰਾ, ਖਵਾਜੇ ਦਾ ਮੈਂ ਬਾਲਕਾ, ਖਵਾਜਾ ਮੇਰਾ ਪੀਰ, ਭਰ ਭਰ ਦੇਵੇ ਛਾਲੀਆਂ ਬਾਬਾ ਜੀ, ਘੋਲ ਪਿਲਾਵੇ ਨੀਰ। ਜੈਫਲ ਲੌਂਗ ਸੁਪਾਰੀ, ਤੀਨੋਂ ਪੇਟ ਤੁਮਾਰੀ। ਅੱਲਾ ਮੇਰਾ ਬਾਦਸ਼ਾਹ, ਮੁਹੰਮਦ ਸ਼ਾਹ ਵਜ਼ੀਰ। ਐ ਬਾਬਾ ਜੀ ਸਭ ਪਰਿਵਾਰ ਤੇ ਸਭ ਸੰਗਤ ਤੇ ਰਹਿਮਤ ਸੱਚੀ ਸਰਕਾਰ ਸੱਚਾ ਪੀਰ ਬਾਬਾ ਅਮਰੀ। ਇਹ ਦਾਤਾ ਜੀ ਤੁਹਾਡੀ ਕਮਾਈ ਕਾ ਸਦਕਾ, ਪੰਜਾਂ ਪੀਰਾਂ ਦੀ ਕਮਾਈ ਕਾ ਸਦਕਾ, ਬਾਬਾ ਗੌਸ ਪਾਕ, ਇਹ ਦਾਤਾ ਜੀ ਤੁਹਾਡੀ ਕਮਾਈ ਕਾ ਸਦਕਾ, 12 ਸਾਲਾਂ ਦੇ ਡੁੱਬੇ ਬੇੜੇ ਬੰਨੇ ਲਾਉਣ ਵਾਲੀ ਸਰਕਾਰ ਦਾਤਾ ਜੀ ਤੁਹਾਡੀ ਕਮਾਈ ਕਾ ਸਦਕਾ, ਦੇਵੀ ਦੇਵਤਿਆਂ ਦੀ ਕਮਾਈ ਕਾ ਸਦਕਾ, ਪੰਜਾਂ ਪੀਰਾਂ ਦੀ ਕਮਾਈ ਕਾ ਸਦਕਾ, ਸਾਈਂ ਲੋਕਾਂ ਦੀ ਕਮਾਈ ਕਾ ਸਦਕਾ, ਸ਼ਾਹ ਅਲੀ ਸ਼ੇਰੇ ਖੁਦਾ, ਇਹ ਦਾਤਾ ਜੀ ਤੁਹਾਡੀ ਕਮਾਈ ਕਾ ਸਦਕਾ, ਪੱਬੋਵਾਲ ਪੌੜੀਆਂ ਵਾਲੀ ਸਰਕਾਰ, ਇਹ ਦਾਤਾ ਜੀ ਤੁਹਾਡੀ ਕਮਾਈ ਕਾ ਸਦਕਾ, ਸਮੈਲੇ ਵਾਲੀ ਸਰਕਾਰ, ਇਹ ਦਾਤਾ ਜੀ ਤੁਹਾਡੀ ਕਮਾਈ ਕਾ ਸਦਕਾ, ਬਾਲਮੀਕ ਧਨੀ, ਦਾਤਾ ਜੀ ਸਭ ਦੇ ਬੇੜੇ ਪਾਰ ਕਰੀਂ ਦਾਤਾ ਜੀ, ਇਹ ਤੁਹਾਡੀ ਕਮਾਈ ਕਾ ਸਦਕਾ। ਜਠੇਰਿਓ, ਵੱਡੇ ਵਡੇਰਿਓ, ਇਹ ਦਾਤਾ ਜੀ ਤੁਹਾਡੀ ਕਮਾਈ ਕਾ ਸਦਕਾ, ਸਿੱਧ ਜੋਗੀ ਬਾਬਾ ਬਾਲਕ ਨਾਥ, ਇਹ ਦਾਤਾ ਜੀ ਤੁਹਾਡੀ ਕਮਾਈ ਕਾ ਸਦਕਾ, ਬਾਬਾ ਇੱਛਾਧਾਰੀ, ਦੁੱਧਾਧਾਰੀ ਪੌਣਾਹਾਰੀ ਬਾਬਾ ਜੀ ਤੁਹਾਡੀ ਕਮਾਈ ਕਾ ਸਦਕਾ, ਮਾਤਾ ਚਿੰਤਪੁਰਨੀ, ਚਿੰਤਾ ਦੂਰ ਕਰੀਂ, ਸੁੱਖ ਭਰਪੂਰ ਕਰੀਂ ਮਈਆ ਜੀ ਤੁਹਾਡੀ ਕਮਾਈ ਕਾ ਸਦਕਾ, ਪੀਰਾਂ ਪੈਗੰਬਰਾਂ ਦੀ ਕਮਾਈ ਕਾ ਸਦਕਾ, ਔਲੀਆਂ ਮਸਤਾਂ ਦੀ ਕਮਾਈ ਕਾ ਸਦਕਾ, ਦੇਵੀ ਦੇਵਤਿਆਂ ਦੀ ਕਮਾਈ ਕਾ ਸਦਕਾ, ਸਭ ਸੰਗਤਾਂ ਦੀ ਕਮਾਈ ਕਾ ਸਦਕਾ, ਸੱਚੀ ਸਰਕਾਰ ਦਾਤਾ ਜੀ ਮਨੋਕਾਮਨਾ ਪੂਰੀਆਂ ਕਰਨੀਆਂ। ਇਹ ਦਾਤਾ ਜੀ ਜੋ ਆਪਣੀ ਨੇਕ ਕਮਾਈ ਚੋਂ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਤੁਹਾਡਾ ਸਾਲਾਨਾ ਜੋੜ ਮੇਲਾ, ਤੁਹਾਡੇ ਨਾਮ ਦੇ ਲੰਗਰ ਭੰਡਾਰੇ, ਜੋ ਆਪਣੀ ਨੇਕ ਕਮਾਈ ਚੋਂ ਬਾਬਾ ਜੀ ਤੁਹਾਡੇ ਨਾਂ ਦਾ ਤਿਲ ਫੁੱਲ ਦਾਨ ਕਰਦੇ ਆ, ਇਹ ਪੀਰ ਬਾਬਾ ਜੀ ਦਾਨ ਕਰਾਈਂ, ਦਾਨ ਕਰਾਈਂ, ਦਾਨ ਕਰਾਈਂ, ਡਰ ਨਾ ਪਰਾਈਂ, ਸੱਚੀ ਸਰਕਾਰ ਸਭ ਦੇ ਬੇੜੇ ਦਾਤਾ ਜੀ ਪਾਰ ਕਰਨੇ ਆ। ਜੈਕਾਰਾ ਬਾਬੇ ਅਮਰੀ ਦਾ।
ਜੈਕਾਰਾ ਲੱਖਾਂ ਦੇ ਦਾਤੇ ਦਾ, ਜੈਕਾਰਾ 12 ਸਾਲਾਂ ਦੇ ਡੁੱਬੇ ਬੇੜੇ ਬੰਨੇ ਲਾਉਣ ਵਾਲੇ ਦਾ, ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਦਾ, ਜੈਕਾਰਾ ਬਾਬੇ ਭੈਰੋਂ ਵਲੀ ਦਾ, ਜੈਕਾਰਾ ਬਾਬੇ ਸ਼ਾਹ ਤਾਰੀ ਦਾ। ਜੈ ਮੇਰੇ ਦਾਤਾ ਹੈ, ਮੇਰੇ ਸ਼ਹਿਨਸ਼ਾਹ, ਮੇਰੇ ਬਲੀ ਦਾਤਾ ਜੀ, ਤੁਹਾਡੇ ਨਾਮ ਦੀ ਫਰਿਆਦ ਕੀਤੀ ਆ, ਤੁਹਾਡੇ ਨਾਮ ਦੀ ਅਰਦਾਸ ਕੀਤੀ ਆ। ਇਹ ਦਾਤਾ ਜੀ ਮਨਜ਼ੂਰ ਕਰਿਓ, ਦਰੀ ਲੈ ਕੇ ਲਾਇਓ ਸੱਚੀ ਸਰਕਾਰ, ਸਭ ਦੇ ਬੇੜੇ ਦਾਤਾ ਜੀ ਪਾਰ ਕਰਨੇ ਆ। ਜੈ ਦਾਤਿਆ, ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਬਲੀਆਂ ਦੀ। ਦਾਤਾ ਜੀ ਸਭ ਦੀਆਂ ਹਾਜ਼ਰੀਆਂ ਮਨਜ਼ੂਰ ਕਰੇ ਪੀਰ ਸੱਚੀ ਸਰਕਾਰ। ਇਹ ਦਾਤਾ ਜੀ ਪਿੰਡ ਨਾਨੋ ਮਜਾਰੇ ਦਾਤਾ ਜੀ ਸਾਡਾ ਸਾਲਾਨਾ ਜੋੜ ਮੇਲਾ, ਇਹ ਦਾਤਾ ਜੀ ਮਨਜ਼ੂਰ ਕਰਿਓ। ਇਹ ਬਾਬਿਆਂ ਦੇ ਨਾਮ ਦੀ ਅਰਦਾਸ, ਇਹ ਸਭ ਸੰਗਤਾਂ ਦੇ ਨਾਮ ਦੀ ਅਰਦਾਸ, ਇਹ ਬੱਚਿਆਂ ਦੇ ਨਾਮ ਦੀ ਅਰਦਾਸ, ਬਾਹਰ ਦੇਸਾਂ ਪਰਦੇਸਾਂ ਰਹਿੰਦਿਆਂ ਦੇ ਨਾਮ।
ਸਾਈਂ ਬੁੱਢਣ ਸ਼ਾਹ ਪੀਰਾਂ ਦਾ ਪੀਰ ਮੇਰਾ, ਦੇਵੋ ਸੇਵਾ ਦਾ ਮੈਨੂੰ ਸੰਭਾਲ ਜੁੰਮਾ। ਜਿਨ੍ਹਾਂ ਥਾਵਾਂ ਤੇ ਬੰਦਗੀ ਤੂੰ ਕੀਤੀ, ਉਹਨਾਂ ਥਾਵਾਂ ਨੂੰ ਸੌ ਸੌ ਵਾਰ ਚੁੰਮਾਂ। ਤੇਰੀਆਂ ਸ਼ੇਰ ਬੱਕਰੀਆਂ ਚਾਰਦਾ ਸੀ, ਤਾਈਓ ਪਈਆਂ ਨੇ ਬੇਸ਼ੁਮਾਰ ਧੁੰਮਾਂ। ਓ ਕੈਸਾ ਅਜਬ ਨਜ਼ਾਰਾ, ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ, ਗੋ ਮੇਰੇ ਸਾਈਂ ਦੀਆਂ ਬੱਕਰੀਆਂ। ਸ਼ੇਰ ਚਾਰਦਾ ਜੀ ਬੁੱਢਣ ਸ਼ਾਹ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ ਬੁੱਢਣ ਸ਼ਾਹ ਦੀਆਂ ਬੱਕਰੀਆਂ। ਐਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ, ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ, ਕੈਸਾ ਅਜਬ ਨਜ਼ਾਰਾ, ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ, ਗੋ ਮੇਰੇ ਸਾਈਂ ਦੀਆਂ ਬੱਕਰੀਆਂ। ਸ਼ੇਰ ਚਾਰਦਾ ਜੀ ਬੁੱਢਣ ਸ਼ਾਹ ਦੀਆਂ ਬੱਕਰੀਆਂ, ਸ਼ੇਰ ਚਾਰਦਾ ਹੋ ਮੇਰੇ ਬਾਬਾ ਦੀਆਂ ਬੱਕਰੀਆਂ, ਸ਼ੇਰ ਚਾਰਦਾ।
ਸਾਈਂ ਬੁੱਢਣ ਸ਼ਾਹ ਪੀਰਾਂ ਦੇ ਪੀਰ, ਉਹ ਫਕੀਰ ਕੀਰਤਪੁਰ ਸਾਹਿਬ ਦੀ ਧਰਤੀ ਤੇ ਬੈਠੇ ਬੰਦਗੀ ਕਰਦੇ ਆ। ਉਹਨਾਂ ਦੀ ਮੁਲਾਕਾਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨਾਲ ਹੋਈ। ਸਾਈਂ ਜੀ ਨੇ ਬੱਕਰੀਆਂ ਰੱਖੀਆਂ ਹੋਈਆਂ ਸੀ, ਜਾ ਕੇ ਦੁੱਧ ਚੋਇਆ ਤੇ ਦੁੱਧ ਲੈ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਖਿਦਮਤ 'ਚ ਪੇਸ਼ ਕੀਤਾ। ਲਓ ਪਾਤਸ਼ਾਹ, ਬਾਬਾ ਜੀ ਦੁੱਧ ਪੀਓ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ, ਸਾਈਂ ਜੀ ਸਿਰ ਮੱਥੇ ਤੁਹਾਡੀ ਸੇਵਾ, ਪਰ ਇਹ ਦੁੱਧ ਬਾਲਾ ਮਰਦਾਨਾ ਪੀਣਗੇ ਮੇਰੇ ਸਾਥੀ, ਜੋ ਸਾਡੀ ਇਮਾਨਤ ਹੈ ਇਹ ਸਾਂਭ ਕੇ ਰੱਖ ਲਿਓ। ਇਹ ਦੁੱਧ ਅਸੀਂ ਹੁਣ ਛੇਵੇਂ ਜਾਮੇ ਜਾ ਕੇ ਛਕਾਂਗੇ। ਗੁਰੂ ਨਾਨਕ ਨੇ ਕੀਤੀ ਪੂਰੀ ਸਾਈਂ ਦੀ ਮੁਰਾਦ।
ਗੁਰੂ ਨਾਨਕ ਨੇ ਕੀਤੀ ਪੂਰੀ ਸਾਈਂ ਦੀ ਮੁਰਾਦ।
ਦੁੱਧ ਆਪ ਆ ਕੇ ਪੀਤਾ 121 ਸਾਲ ਬਾਅਦ।
ਦੁੱਧ ਆਪ ਆ ਕੇ ਪੀਤਾ 121 ਸਾਲ ਬਾਅਦ।
ਗੁਰੂ ਨਾਨਕ ਨੇ ਕੀਤੀ ਪੂਰੀ ਸਾਈਂ ਦੀ ਮੁਰਾਦ। ਦੁੱਧ ਆਪ ਆ ਕੇ ਪੀਤਾ 121 ਸਾਲ ਬਾਅਦ।
ਦੁੱਧ ਆਪ ਆ ਕੇ ਪੀਤਾ 121 ਸਾਲ ਬਾਅਦ।
ਉੱਚਾ ਰੁਤਬਾ ਸਾਈਆਂ ਦੇ, ਉੱਚਾ ਰੁਤਬਾ ਸਾਈਆਂ ਦੇ, ਉੱਚੇ ਦਰਬਾਰ ਦਾ ਗੋ ਬੁੱਢਣ ਸ਼ਾਹ ਦੀਆਂ ਬੱਕਰੀਆਂ।
ਸ਼ੇਰ ਚਾਰਦਾ ਜੀ ਬੁੱਢਣ ਸ਼ਾਹ ਦੀਆਂ ਬੱਕਰੀਆਂ।
ਸ਼ੇਰ ਚਰਦਾ ਗੋ ਮੇਰੇ ਬਾਬਾ ਦੀਆਂ ਬੱਕਰੀਆਂ, ਸ਼ੇਰ ਚਰਦਾ। ਸਾਈਂ ਬੁੱਢਣ ਸ਼ਾਹ ਜੀ ਨੇ ਉਹ ਦੁੱਧ ਅੱਲਾ ਦੇ ਹੁਕਮ ਦੇ ਨਾਲ, ਕਿਉਂਕਿ ਬੰਦਗੀ ਕਰਨ ਵਾਲੇ ਫਕੀਰ ਸੀ, ਧਰਤੀ ਦੇ ਵਿੱਚ ਇੱਕ ਟੋਆ ਪੁੱਟਿਆ, ਗੁਰੂ ਨਾਨਕ ਦੇ ਮਹਾਰਾਜ ਦੀ ਇਮਾਨਤ ਕਹਿ ਕੇ ਦੁੱਧ ਰੱਖ ਦਿੱਤਾ। ਛੇਵੇਂ ਪਾਤਸ਼ਾਹ ਉਹਨਾਂ ਦੇ ਸੁਪੁੱਤਰ ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਬਾਬਾ ਗੁਰਦਿੱਤਾ ਜੀ ਉਸ ਜਗ੍ਹਾ ਤੇ ਆਏ। ਸਾਈਂ ਜੀ ਬੰਦਗੀ ਕਰਦੇ ਇੰਨਾ ਸਮਾਂ ਹੋ ਗਿਆ ਕਿ ਉਹਨਾਂ ਦੇ ਅੱਖਾਂ ਦੇ ਵਾਲ ਵੀ ਧਰਤੀ ਨਾਲ ਲੱਗਦੇ ਸੀ। ਬਾਬਾ ਜੀ ਨੇ ਆਪਣੀ ਇਮਾਨਤ ਮੰਗੀ ਕਿ ਲਿਆਓ ਸਾਈਂ ਜੀ, ਸਾਡੀ ਇਮਾਨਤ ਹੈ ਤੁਹਾਡੇ ਕੋਲ, ਦੁੱਧ ਛਕਾ ਦਿਓ। ਸਾਈਂ ਜੀ ਕਹਿਣ ਲੱਗੇ, ਬਾਬਾ ਜੀ ਪਹਿਲਾਂ ਮੈਨੂੰ ਪਹਿਲੇ ਵਾਲਾ ਰੂਪ ਵਿਖਾਓ। ਤੇ ਪਾਤਸ਼ਾਹ ਨੇ ਉਹੀ ਪਹਿਲੇ ਵਾਲਾ ਰੂਪ ਜਦੋਂ ਵਿਖਾਇਆ, ਅੱਖਾਂ ਖੋਲੀਆਂ ਤਾਂ ਸਾਈਂ ਜੀ ਉਸ ਜਗ੍ਹਾ ਤੇ ਪਹੁੰਚ ਗਏ ਜਿੱਥੇ ਦੁੱਧ ਰੱਖਿਆ ਸੀ। ਬਾਬਾ ਗੁਰਦਿੱਤਾ ਜੀ ਦੀ ਖਿਦਮਤ ਦੇ ਵਿੱਚ ਦੁੱਧ ਪੇਸ਼ ਕੀਤਾ ਤੇ ਬਾਬਾ ਜੀ ਨੇ ਦੁੱਧ ਛਕਿਆ ਤੇ ਨਿਹਾਲ ਹੋ ਗਏ। ਨਾਲੇ ਇੱਥੇ ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ।
ਨਾਲੇ ਇੱਥੇ ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ।
ਰਾਜੇ ਬਣ ਕੇ ਗਏ ਨੇ ਇੱਥੇ ਆ ਕੇ ਭਿਖਾਰੀ।
ਰਾਜੇ ਬਣ ਕੇ ਗਏ ਨੇ ਇੱਥੇ ਆ ਕੇ ਭਿਖਾਰੀ।
ਨਾਲੇ ਇੱਥੇ ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ, ਰਾਜੇ ਬਣ ਕੇ ਗਏ ਨੇ ਇੱਥੇ ਆ ਕੇ ਭਿਖਾਰੀ।
ਰਾਜੇ ਬਣ ਕੇ ਗਏ ਨੇ ਇੱਥੇ ਆ ਕੇ ਭਿਖਾਰੀ।
ਜਿਹਨੂੰ ਸਾਈਂ ਗਲ ਲਾਵੇ, ਜਿਹਨੂੰ ਸਾਈਂ ਗਲ ਲਾਵੇ, ਉਹ ਕਦੇ ਨਹੀਂ ਹਾਰਦਾ ਗੋ। ਬੁੱਢਣ ਸ਼ਾਹ ਦੀਆਂ ਬੱਕਰੀਆਂ।
ਸ਼ੇਰ ਚਾਰਦਾ ਜੀ ਬੁੱਢਣ ਸ਼ਾਹ।